ਸਤਿ ਸ਼੍ਰੀ ਅਕਾਲ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਤੁਹਾਨੂੰ ਕਿਹਾ ਸੀ ਕਿ ਅੱਜ ਮਿਲਦੇ ਹਾਂ ਲਾਈਵ। ਸੋ ਕੁਝ ਦੋਸਤ ਇਕੱਠੇ ਹੋ ਜਾਣ ਜਾਂ ਨਹੀਂ ਵੀ ਹੁੰਦੇ ਤੇ ਆਪਾਂ ਲਾਈਵ ਸ਼ੁਰੂ ਕਰਦੇ ਹਾਂ। ਤੇ ਲਾਈਵ ਦਾ ਤੁਸੀਂ ਵਿਸ਼ਾ ਉੱਪਰ ਪੜ੍ਹ ਹੀ ਲਿਆ ਹੋਏਗਾ ਕਿ ਅੱਜ ਦੀ ਲਾਈਵ ਦਾ ਵਿਸ਼ਾ ਕੀ ਹੈਗਾ। ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਦਿਨ ਧਨਤੇਰਸ ਹੈ। ਧਨਤੇਰਸ ਦੇ ਦਿਹਾੜੇ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਕੋਈ ਵੀ ਮੇਰਾ ਭੈਣ ਭਰਾ ਧਨ ਨੂੰ ਨਾ ਤਰਸੇ, ਅਕਾਲ ਪੁਰਖ ਵਾਹਿਗੁਰੂ ਮਾਂ ਲਕਸ਼ਮੀ ਉਹਨਾਂ ਦੇ ਘਰ ਧਨ ਦੇ ਭੰਡਾਰੇ ਭਰਨ। ਹੁਣ ਅੱਜ ਆਪਾਂ ਸ਼ੁਰੂ ਕਰਦੇ ਹਾਂ ਲਾਈਵ। ਜੋ ਮੁੱਦਾ, ਜਿਸ ਮੁੱਦੇ ਤੇ ਮੈਂ ਗੱਲ ਕਰਨ ਜਾ ਰਿਹਾ, ਜੋ ਮੈਂ ਵਿਸ਼ਾ, ਜਿਸ ਵੀਡੀਓ ਦਾ ਜੋ ਵਿਸ਼ਾ ਹੈਗਾ, ਉਸ ਦੇ ਉੱਤੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਆਪਣਾ ਮਾਈਕ ਚੈੱਕ ਕਰ ਲਵਾਂ ਕਿ ਮਾਈਕ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ। ਕਈ ਵਾਰੀ ਏਦਾਂ ਹੁੰਦਾ ਹੈ ਕਿ ਆਵਾਜ਼ ਪ੍ਰੋਪਰ ਜਾ ਨਹੀਂ ਪਾਉਂਦੀ ਤੇ ਉਹਦੇ ਕਰਕੇ ਕੁਝ ਗੱਲਾਂ ਅਧੂਰੀਆਂ ਰਹਿ ਜਾਂਦੀਆਂ ਹੈਗੀਆਂ। ਵਿਸ਼ਾ ਹੈਗਾ ਕਿ ਪੰਜਾਬ ਦੇ ਜਾਂ ਲੁਧਿਆਣੇ ਦੇ ਜੋ ਮੌਜੂਦਾ ਮਸਲੇ ਹੈਗੇ ਆ, ਉਹਨਾਂ ਦੇ ਉੱਤੇ ਲੋਕਾਂ ਦੇ ਵੱਲੋਂ ਚੁਣੇ ਹੋਏ ਵਿਧਾਇਕਾਂ ਦੀ ਚੁੱਪ ਕਿਉਂ ਹੈ? ਹੁਣ ਬੀਤੇ ਦਿਨੀਂ ਜਿਹੜਾ ਮਸਲਾ, ਜਿਸ ਮਸਲੇ ਸੰਬੰਧੀ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ, ਉਹਦੇ ਵਿੱਚ ਦੇਸ਼ ਦੇ ਚੌਥੇ ਥੰਬ ਵਜੋਂ ਮੰਨੇ ਜਾਣ ਵਾਲੇ ਮੀਡੀਆ ਦਾ ਚੁੱਪ ਰਹਿਣਾ ਅਤੇ ਲੋਕਲ ਵਿਧਾਇਕਾਂ ਦਾ ਚੁੱਪ ਰਹਿਣਾ, ਇਹ ਬਹੁਤ ਹੀ ਮੰਦਭਾਗਾ ਔਰ ਬਹੁਤ ਹੀ ਖਤਰਨਾਕ ਹੈ। ਕਹਿੰਦੇ ਆ ਕਿ ਇੱਕ ਦੁਸ਼ਟ ਦੇ ਅੱਤਿਆਚਾਰ ਦੇ ਨਾਲੋਂ ਇੱਕ ਦੁਸ਼ਟ ਦੇ ਅੱਤਿਆਚਾਰ ਦੇ ਨਾਲੋਂ ਜ਼ਿਆਦਾ ਇੱਕ ਸੱਜਣ ਦਾ ਮੌਨ ਰਹਿਣਾ, ਯਾਨੀ ਕਿ ਚੁੱਪ ਰਹਿਣਾ ਬਹੁਤ ਖਤਰਨਾਕ ਹੁੰਦਾ। ਤੁਹਾਨੂੰ ਲੋਕਾਂ ਨੇ ਵਿਧਾਇਕ ਚੁਣਿਆ, ਕਿਸ ਲਈ ਚੁਣਿਆ? ਲੋਕਾਂ ਨੇ ਤੁਹਾਨੂੰ ਵਿਧਾਇਕ ਚੁਣ ਕੇ ਤੁਹਾਨੂੰ ਅਸੈਂਬਲੀ ਦੇ ਵਿੱਚ ਭੇਜਿਆ ਕਿ ਤੁਸੀਂ ਲੋਕਾਂ ਦੀ ਆਵਾਜ਼ ਬਣ ਸਕੋ, ਲੋਕਾਂ ਨੂੰ ਆਰਾਮ ਦੇ ਸਕੋ, ਉਹਨਾਂ ਨੂੰ ਸੁਵਿਧਾ ਦੇ ਸਕੋ। ਜੇਕਰ ਤੁਹਾਡੇ ਰਾਜ ਦੇ ਵਿੱਚ, ਕੱਟੜ ਇਮਾਨਦਾਰੀਆਂ ਦੇ ਰਾਜ ਦੇ ਵਿੱਚ, ਇਨਕਲਾਬੀਆਂ ਦੇ ਰਾਜ ਦੇ ਵਿੱਚ ਜੇਕਰ ਲੋਕਾਂ ਨੇ ਇਨਸਾਫ ਲਈ ਦਰ-ਦਰ ਭਟਕਣਾ ਤੇ ਫਿਰ ਉਹਨਾਂ ਨੇ ਤੁਹਾਨੂੰ ਚੁਣਨਾ ਕਿਉਂ? ਤੁਸੀਂ ਕਿਆ ਇੱਕ ਵਰਗ ਦੇ, ਖਾਸ ਵਰਗ ਦੇ ਐਮਐਲਏ ਹੋ? ਜਦੋਂ ਲੁਧਿਆਣਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਉਲੀਕੀ ਗਈ ਸੀ, ਲੁਧਿਆਣਾ ਵਿਧਾਇਕਾਂ ਦੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਪੀੜਤ ਦਾ ਘਰ ਕਿਸ ਦੇ ਹਲਕੇ ਦੇ ਵਿੱਚ ਹੈਗਾ, ਜਿਹੜਾ ਲੁਧਿਆਣਾ ਤੋਂ ਮੁੱਖ ਤੌਰ ਤੇ ਮੰਤਰੀ ਆ ਹਲਕਾ ਵੈਸਟ ਦੇ ਵਿੱਚ। ਮੇਰੀ ਜ਼ਿੰਮੇਵਾਰੀ ਤਾਂ ਬਣਦੀ ਸੀ ਕਿਉਂਕਿ ਮੈਂ ਹਲਕਾ ਵੈਸਟ ਦੇ ਵਿੱਚੋਂ ਬੀਤੇ ਦਿਨੀਂ ਚੋਣ ਲੜੀ ਸੀ ਤੇ ਹਲਕਾ ਵੈਸਟ ਦੇ ਜਿਹੜੇ ਵਿਧਾਇਕ ਚੁਣੇ ਗਏ ਆ, ਨਾ ਗੁੱਸਾ ਨਾ ਹੰਕਾਰ ਸੰਜੀਵ ਅਰੋੜਾ ਇਸ ਵਾਰ, ਤੇ ਉਹਨਾਂ ਨੇ ਇਸ ਵਿਸ਼ੇ ਤੇ ਕੋਈ ਗੱਲਬਾਤ ਸਾਂਝੀ ਕੀਤੀ? ਦੂਜੀ ਗੱਲ, ਜਿਸ ਜਗ੍ਹਾ ਤੇ ਉਸ ਵਿਅਕਤੀ ਦੀ ਦੁਕਾਨ ਹੈਗੀ ਆ, ਉਸ ਜਗ੍ਹਾ ਦੇ ਐਮਐਲਏ ਪੱਪੀ ਸ਼ਾਹਪੁਰੀਆ ਜਿਹੜੇ ਹੈਗੇ ਆ, ਉਹ ਸੈਂਟਰਲ ਹਲਕੇ ਦੇ ਐਮਐਲਏ ਆ, ਕਿਆ ਉਹਨਾਂ ਨੇ ਪੁੱਛਣਾ ਵਾਜਬ ਨਹੀਂ ਲੱਗਿਆ ਉਹਨਾਂ ਨੂੰ? ਤੀਜੀ ਗੱਲ, ਏਸੀ ਮਾਰਕੀਟ ਦੇ ਵਿਚਾਲੇ ਉਹਦੀ ਦੁਕਾਨ ਹੈਗੀ ਆ ਤੇ ਚੌਧਰੀ ਮਦਨ ਲਾਲ ਬੱਗਾ ਜੀ ਦਾ ਅਧਿਕਾਰ ਖੇਤਰ ਆਂਦਾ, ਛਾਉਣੀ ਮਹੱਲੇ ਦੇ ਨਾਲ ਪੈਂਦਾ ਉਹ ਏਰੀਆ। ਤੁਸੀਂ ਮੈਨੂੰ ਇਹ ਦੱਸੋ ਕਿ ਇਹ ਤਿੰਨ ਵਿਧਾਇਕਾਂ ਦਾ ਅਧਿਕਾਰ ਖੇਤਰ ਹੈਗਾ, ਇੱਕ ਵਿਧਾਇਕ ਦਾ ਕੱਦ ਚੀਫ ਸੈਕਟਰੀ ਦੇ ਬਰਾਬਰ ਹੈ। ਜੇਕਰ ਇਹਨਾਂ ਨੂੰ ਆਪਣੀ ਤਾਕਤ ਨਾ ਇਹਨਾਂ ਨੇ ਵਰਤਣੀ ਹੈ, ਇਹਨਾਂ ਦਾ ਚੁੱਪ ਰਹਿਣਾ ਇਹ ਦਰਸਾਉਂਦਾ ਹੈਗਾ ਕਿ ਅਫਸਰਸ਼ਾਹੀ ਚਰਮ ਸੀਮਾ ਤੇ ਹੈ। ਜਦੋਂ ਅਫਸਰਸ਼ਾਹੀ ਚਰਮ ਸੀਮਾ ਤੇ ਹੈ ਤੇ ਫਿਰ ਲੋਕਾਂ ਨੂੰ ਇਨਸਾਫ ਕਾਹਦੇ ਵਾਸਤੇ ਮਿਲੇਗਾ? ਤੁਹਾਨੂੰ ਲੋਕਾਂ ਨੇ ਕਿਸ ਲਈ ਚੁਣਿਆ? ਤੁਹਾਨੂੰ ਲੋਕਾਂ ਨੇ ਟਰਾਂਸਫਾਰਮਰਾਂ ਦੇ ਉਦਘਾਟਨ ਨੂੰ, ਫਲੈਸ਼ਾਂ ਦੇ ਉਦਘਾਟਨ ਨੂੰ, ਜਾਂ ਜਿਹੜੀਆਂ ਸੜਕਾਂ ਦਾ ਕਾਰਜਕਾਲ ਅਧਿਕਾਰ ਖੇਤਰ ਕੌਂਸਲਰਾਂ ਦਾ ਆਂਦਾ ਜਾਂ ਉਹਦੇ ਉਦਘਾਟਨਾਂ ਨੂੰ, ਜਾਂ ਤੁਹਾਨੂੰ ਰਿਬਨ ਕੱਟਣ ਨੂੰ, ਤੇ ਜਾਂ ਤੁਹਾਡੇ ਕੋਲੋਂ ਲੋਕਾਂ ਦੇ ਧੀਆਂ ਪੁੱਤ ਦੇ ਕੋਲੋਂ ਗੋਡਿਆਂ ਨੂੰ ਹੱਥ ਲਵਾਉਣ ਨੂੰ? ਬਸ ਤੁਹਾਨੂੰ ਇਸ ਲਈ ਰੱਖਿਆ ਕਿ ਤੁਸੀਂ ਕਿਸੇ ਪ੍ਰੋਗਰਾਮਾਂ ਤੇ ਜਾਓ, ਲੋਕ ਤੁਹਾਡੇ ਗੋਡਿਆਂ ਨੂੰ ਹੱਥ ਲਾਉਣ, ਤੁਹਾਨੂੰ ਚੰਗਾ ਲੱਗੂਗਾ। ਤੁਸੀਂ ਜਦੋਂ ਰਾਜਨੀਤੀ ਕਰਨੀ ਹੁੰਦੀ ਹੈ ਉਦੋਂ ਤੁਸੀਂ ਪਹੁੰਚਦੇ ਹੋ ਹਰ ਇੱਕ ਉਸ ਜਗ੍ਹਾ ਤੇ ਤੇ ਜਿੱਥੇ ਤੁਸੀਂ ਕਦੀ ਵੀ ਨਹੀਂ ਗਏ ਹੁੰਦੇ। ਪਰ ਅੱਜ ਜਦੋਂ ਤੁਹਾਡੇ ਵਪਾਰੀਆਂ ਦਾ ਮਸਲਾ ਹੈਗਾ, ਵਪਾਰੀ ਕਿੱਥੇ ਜਾਣ? ਤੁਹਾਡੀ ਸਰਕਾਰ ਹੈਗੀ ਹੈ, ਤੁਸੀਂ ਮੈਨੂੰ ਜਵਾਬ ਦੇਵੋ, ਵਪਾਰੀ ਕਿੱਥੇ ਜਾਣ? ਵਪਾਰੀ ਤੁਹਾਨੂੰ, ਤੁਹਾਡੀ ਸਰਕਾਰ ਨੂੰ ਉਹਨਾਂ ਨੇ ਫੰਡ ਵੀ ਦਿੱਤੇ ਆ। ਵਪਾਰੀ ਹਮੇਸ਼ਾ ਵਰਗ ਸਰਕਾਰਾਂ ਨੂੰ ਮਜ਼ਬੂਤ ਕਰਦਾ ਆਇਆ। ਜੇਕਰ ਵਪਾਰੀਆਂ ਨੇ ਆਪ ਦੀ ਐਨਰਜੀ ਇਸ ਬੰਨੇ ਲਾਉਣੀ ਹੈ, ਵਪਾਰੀਆਂ ਨੇ ਆਪਣੀ ਜਿਹੜੀ ਤਾਕਤ ਹੈਗੀ ਹੈ ਕਾਰੋਬਾਰ ਕਰਨ ਦੀ ਜਗ੍ਹਾ ਇਹ ਤੁਹਾਡੇ ਗੇੜੇ ਮਾਰਨ ਨੂੰ, ਚੱਕਰ ਕੱਟਣ ਨੂੰ, ਇਨਸਾਫ ਮੰਗਣ ਨੂੰ, ਇਨਸਾਫ ਨਾ ਮਿਲਣ ਤੇ ਕੋਰਟਾਂ 'ਚ ਧੱਕੇ ਖਾਣ ਨੂੰ, ਪ੍ਰੈਸ ਕਾਨਫਰੰਸਾਂ ਨੂੰ, ਫਿਰ ਆਪਣੇ ਘਰ ਦਾ ਮਾਹੌਲ ਇੱਕ ਡਰਨੁਮਾ ਬਣਾਉਣ ਨੂੰ ਕਿਆ ਤੁਹਾਨੂੰ ਵੋਟਾਂ ਪਾਈਆਂ? ਕਿਆ ਤੁਹਾਡੇ ਚੋਂ ਇੱਕ ਵੀ ਬੰਦੇ ਨੇ ਸਵਾਲ ਪੁੱਛਿਆ? ਕਿਆ ਤੁਹਾਡੇ ਵਿੱਚੋਂ ਇੱਕ ਵੀ ਬੰਦਾ ਪੀੜਤ ਦੇ ਘਰ ਗਿਆ? ਕਿਆ ਤੁਹਾਡੇ ਚੋਂ ਕਿਸੇ ਨੇ ਇੱਕ ਅਫਸਰ ਨੂੰ ਸਵਾਲ ਪੁੱਛ ਕੇ ਆਪਣੇ ਚੈਨਲ ਤੋਂ ਜਾਂ ਸੋਸ਼ਲ ਮੀਡੀਆ ਤੋਂ ਜਨਤਕ ਕੀਤਾ? ਸੋ ਵਪਾਰੀਆਂ ਦੀ ਸੁਰੱਖਿਆ ਦਾ ਸਵਾਲ ਹੈਗਾ। ਜੇਕਰ ਵਪਾਰੀ ਤੁਹਾਡੇ ਰਾਜ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ ਤੇ ਫਿਰ ਤੁਸੀਂ ਹੱਥ ਖੜੇ ਕਰ ਦਿਓ, ਤੁਸੀਂ ਕਹਿ ਦਿਓ ਕਿ ਹਾਂਜੀ, ਅਸੀਂ ਵਪਾਰੀਆਂ ਦੀ ਸੁਰੱਖਿਆ ਨਹੀਂ ਕਰ ਸਕਦੇ। ਤੁਸੀਂ ਕਰੋ ਮੀਟਿੰਗ, ਤੁਸੀਂ ਪੁੱਛੋ ਸੱਚ ਕੀ ਹੈ, ਝੂਠ ਕੀ ਹੈ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ। ਤੁਹਾਨੂੰ ਆਪਣਾ ਅਧਿਕਾਰ ਖੇਤਰ ਪਤਾ ਹੋਣਾ ਚਾਹੀਦਾ। ਜੇਕਰ ਤੁਸੀਂ ਆਪਣੇ ਅਧਿਕਾਰ ਖੇਤਰ ਦੀ ਵਰਤੋਂ ਹੀ ਨਹੀਂ ਕਰਨੀ, ਫਿਰ ਉਹ ਦੁਰਵਰਤੋਂ ਗਿਣੀ ਜਾਏਗੀ। ਸੋ ਮੈਂ ਇਸ ਲਈ ਮੀਡੀਆ ਵਾਲੇ ਭਰਾਵਾਂ ਨੂੰ ਵੀ ਕਹਿਣਾ, ਤੁਹਾਡਾ ਚੁੱਪ ਰਹਿਣਾ ਬਹੁਤ ਹੀ ਮੰਦਭਾਗਾ। ਮੈਂ ਇੱਕ ਵਾਰੀ ਫਿਰ ਤੋਂ ਮਾਈਕ ਚੈੱਕ ਕਰ ਲਵਾਂ। ਠੀਕ ਹੈ, ਕਿਉਂਕਿ ਇੱਕ ਦੁਸ਼ਟ ਦੇ ਅੱਤਿਆਚਾਰ ਦੇ ਨਾਲੋਂ ਜ਼ਿਆਦਾ ਇੱਕ ਸੱਜਣ ਦਾ ਮੌਨ ਰਹਿਣਾ ਦੇਸ਼ ਦੇ ਲਈ ਬਹੁਤ ਹੀ ਹਾਨੀਕਾਰਕ ਹੁੰਦਾ ਹੈ, ਯਾਨੀ ਕਿ ਬਹੁਤ ਮੰਦਭਾਗਾ ਹੁੰਦਾ ਹੈ। ਸੋ ਮੈਂ ਮੇਰਾ ਵਿਸ਼ਾ ਇਹਦੇ ਨਾਲ ਦੀ ਨਾਲ ਕੁਝ ਹੋਰ ਵੀ ਸੀ, ਪਰ ਮੈਂ ਉਹ ਅਲੱਗ ਮਸਲਿਆਂ ਤੇ ਗੱਲ ਨਹੀਂ ਕਰੂੰਗਾ, ਉਹਦੇ ਲਈ ਮੈਂ ਮੁੜ ਤੋਂ ਲਾਈਵ ਆਉਂਗਾ। ਇਹ ਮੈਂ ਇੱਥੋਂ ਦੇ ਮੌਜੂਦਾ ਵਿਧਾਇਕਾਂ ਨੂੰ ਇੱਕ ਨਸੀਹਤ ਦੇ ਤੌਰ ਤੇ, ਕਿਉਂਕਿ ਸੰਜੀਵ ਅਰੋੜਾ ਇਸ ਹਲਕੇ ਵੈਸਟ ਤੋਂ ਐਮਐਲਏ ਗਿਆ, ਵਿਧਾਇਕ ਗਿਆ, ਮੰਤਰੀ ਗਿਆ, ਉਹਨਾਂ ਦੇ ਜੁਰਿਸਡਿਕਸ਼ਨ ਦੇ ਵਿੱਚ ਉਸ ਪੀੜਤ ਦਾ ਘਰ ਆਂਦਾ, ਦੁਕਾਨਾਂ ਪੱਪੀ ਪ੍ਰਾਸ਼ਰ ਜੀ ਦੇ ਅਧਿਕਾਰ ਖੇਤਰ ਚ ਆਉਂਦੀਆਂ। ਇਹਦੇ ਨਾਲ ਦੀ ਨਾਲ ਜਿਹੜੀ ਦੂਸਰੀ ਦੁਕਾਨ ਹੈਗੀ ਹੈ, ਪੀੜਤ ਜਿੱਥੇ ਬਹਿ ਕੇ ਵਪਾਰ ਕਰਦਾ, ਉਹ ਮਦਨ ਲਾਲ ਬੱਗਾ ਜੀ ਦੇ ਅਧਿਕਾਰ ਖੇਤਰ ਚ ਆਉਂਦੀ ਹੈ। ਸੋ ਤੁਹਾਡਾ ਸਾਰਿਆਂ ਦਾ ਸੰਗਿਆਨ ਲੈਣਾ ਇਹ ਤੇ ਬਹੁਤ ਜ਼ਰੂਰੀ ਬਣਦਾ ਹੈ। ਸੋ ਮੈਂ ਆਸ ਕਰਦਾ ਕਿ ਤੁਸੀਂ ਇਸ ਵਿਸ਼ੇ ਦੇ ਉੱਤੇ ਗੌਰ ਫਰਮਾਓਗੇ ਤੇ ਵਪਾਰੀਆਂ ਦੇ ਨਾਲ ਮੀਟਿੰਗ ਕਰੋਗੇ, ਕਿਉਂਕਿ ਵਪਾਰੀ ਨਹੀਂ ਚਾਹੁੰਦੇ ਕਿ ਉਹ ਆਪ ਦੀ ਐਨਰਜੀ ਅਜਿਹੇ ਕੰਮਾਂ ਦੇ ਵਿੱਚ ਲਾਣ। ਜੇਕਰ ਵਪਾਰੀਆਂ ਨੇ ਤੁਹਾਨੂੰ ਫੰਡ ਵੀ ਦਿੱਤਾ, ਵੋਟਾਂ ਵੀ ਦਿੱਤੀਆਂ, ਤੇ ਉਸ ਤੋਂ ਬਾਅਦ ਵੀ ਜੇਕਰ ਉਹਨਾਂ ਨੇ ਚੱਕਰ ਹੀ ਮਾਰਨੇ ਆ ਇਨਸਾਫ ਲੈਣ ਨੂੰ, ਤੇ ਫਿਰ ਮੈਨੂੰ ਲੱਗਦਾ ਨਹੀਂ ਕਿ ਤੁਹਾਨੂੰ ਵੋਟਾਂ ਦੇਣੀਆਂ ਉਹਨਾਂ ਲਈ ਜਾਇਜ਼ ਹੈਗੀਆਂ। ਤੁਸੀਂ ਇੱਕ ਵਰਗ ਦੇ ਚੁਣੇ ਹੋਏ ਐਮਐਲਏ ਨਹੀਂ ਹੋ। ਜੇਕਰ ਮੈਂ ਹਲਕਾ ਉੱਤਰੀ ਦੇ ਵਿੱਚ ਰਹਿਣਾ ਜਾਂ ਮੈਂ ਹਲਕਾ ਵੈਸਟ ਦੇ ਵਿੱਚ ਰਹਿਣਾ ਜਾਂ ਮੈਂ ਹਲਕਾ ਸੈਂਟਰਲ ਦੇ ਵਿੱਚ ਰਹਿਣਾ, ਤੇ ਸੈਂਟਰਲ ਦੇ ਜਿਹੜੇ ਚੁਣੇ ਗਏ ਵਿਧਾਇਕ ਹੈਗੇ ਆ, ਉਹ ਸਾਰਿਆਂ ਦੀ ਰੱਖਿਆ ਕਰਨਾ, ਉਹਨਾਂ ਦੀ ਗੱਲ ਸੁਣਨਾ ਵਿਧਾਇਕਾਂ ਦਾ ਫਰਜ਼ ਹੈਗਾ। ਸੋ ਮੈਂ ਅੱਜ ਉਹਨਾਂ ਨੂੰ ਉਹਨਾਂ ਦਾ ਫਰਜ਼ ਯਾਦ ਕਰਾਉਣ ਲਈ ਇਹ ਲਾਈਵ ਪਾਈ ਹੈ ਕਿ ਤੁਸੀਂ ਇਸ ਤੇ ਗੌਰ ਫਰਮਾਇਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ, ਸਤਿ ਸ੍ਰੀ ਅਕਾਲ।